ਲੋਕਾਂ ਵੱਲੋਂ ਬਟਾਲਾ 'ਚ ਦਿਵਾਲੀ ਤੋਂ ਪਹਿਲਾਂ ਇੱਕ ਵਾਰ ਫਿਰ ਗੋਲੀਆਂ ਚੱਲੀਆਂ ਹਨ। ਜਾਣਕਾਰੀ ਮੁਤਾਬਕ ਮੱਲੀ ਮਾਰਕੀਟ ਬਟਾਲਾ 'ਚ ਮੈਜਿਕ ਟੱਚ ਸਲੂਨ ਨਾਮ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਹਨ। ਹਾਲਾਂਕਿ ਗੋਲੀਆਂ ਕਿਸੇ ਨੇ ਚਲਾਈਆਂ ਅਤੇ ਕਿਉਂ ਚਲਾਈਆਂ, ਇਸ ਦਾ ਅਜੇ ਤੱਕ ਕੁਝ ਪਤਾ ਨਹੀਂ ਚੱਲਿਆ, ਪਰ ਫਿਲਹਾਲ ਥਾਣਾ ਸਿਵਲ ਲਾਈਨ ਦੀ ਪੁਲਿਸ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ। ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਭਾਜੀ, ਕੀ ਹੋਇਆ ਜੀ?
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਅਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਹਿਸਾਬ ਨਾਲ ਕਾਰਵਾਈ ਕਰਦਾ।
ਕੋਈ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤਾਂ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਗੋਲੀ ਚੱਲੀ ਕਲੀਅਰ? ਕਿੰਨੇ ਰਾਉਂਡ ਲੱਗੀ ਹੋਈ?
ਪਤਾ ਨਹੀਂ, ਇਹ ਵੀ ਨਹੀਂ ਪਤਾ ਇੱਕ ਰਾਉਂਡ ਕਿ ਦੋ ਰਾਉਂਡ, ਕਿਸੇ ਨੇ ਦੱਸਿਆ।
ਖੋਲ ਕਿੰਨੇ ਮਿਲੇ ਜੀ?
ਕੁਛ ਵੀ ਨਹੀਂ ਮਿਲਿਆ ਜੀ ਅਜੇ ਮੌਕੇ ਤੇ।
ਜੀ, ਵਜ੍ਹਾ ਕੀ ਦੱਸੀ ਗਈ ਮੁਹੱਲੇ ਤੇ ਜੋ?
ਅਜੇ ਤਾਂ ਕੋਈ ਮਿਲੂਗਾ ਜੀ, ਜਦੋਂ ਗੋਲੀ ਚੱਲੀ ਆ, ਕਿਹਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂਗਾ।
ਡੀਵੀਆਰ ਤੁਸੀਂ ਕਬਜ਼ੇ 'ਚ ਲੈ ਲਈ ਹੈ?
ਨਹੀਂ, ਡੀਵੀਆਰ ਅਜੇ ਨਹੀਂ ਲਈ ਕੋਈ ਆਪਣੀ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ?
ਹਾਂਜੀ,
ਗਲਤ ਡੀਵੀਆਰ ਦੀ।
ਇੱਕ ਮਿੰਟ ਖਲੋ ਜਾਓ, ਇੱਕ ਮਿੰਟ ਖਲੋ ਜਾਓ, ਕੋਈ ਗੱਲ ਨਹੀਂ।
ਆਪਾਂ ਇਹ ਨਹੀਂ ਕਹਿਣਾ ਡੀਵੀਆਰ।
ਅੱਛਾ, ਕੀ ਲੱਗਦਾ ਜੀ ਅਗਲੀ ਕਾਰਵਾਈ ਕੀ ਹੋਏਗੀ? ਔਰ ਪੰਜਾਬ ਬਟਾਲਾ ਦੇ ਵਿੱਚ ਲਗਾਤਾਰ ਆ ਦੇਖ ਰਹੇ ਗੋਲੀਬਾਰੀ ਦੇ ਨਾਲ ਕਿਤੇ ਨਾ ਕਿਤੇ ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਹੈ। ਦੀਵਾਲੀ ਸਿਰ ਤੇ ਹੈ, ਜੇ ਤੇ ਗੋਲੀ ਚੱਲੀ ਆ, ਕੁਝ ਹੋਰ ਚੱਲ ਗਿਆ ਤੇ ਫਿਰ?
ਵੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਵੀ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ, ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ।
ਪੁਲਿਸ ਅਲਰਟ ਹੈ?
ਬਿਲਕੁਲ ਅਲਰਟ ਹੈ ਜੀ ਪੁਲਿਸ ਅਲਰਟ।
ਤੇ ਫਿਰ ਵੀ ਇੰਨਾ ਕਾਂਡ ਹੋ ਰਿਹਾ ਜੀ।
ਦੇਖੋ ਜੀ, ਹੁਣ ਅਜੇ ਮੌਕੇ ਤੇ ਆਏ ਆ ਜੋ।
ਜੇ ਤੁਸੀਂ ਅਲਰਟ ਹੋ ਤੇ ਇਹ ਹਾਲ ਹੈ, ਜੇ ਅਲਰਟ ਨਾ ਹੋਵੋ ਤਾਂ ਕੀ ਹੋਏਗਾ?
ਪਰ ਕੀ ਨਾਂ ਹੈ, ਕਿਹੜਾ ਮੁਹੱਲਾ ਹੈ?
ਜੀ, ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਦੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਆਪਣੇ।
ਕੀ ਹੋਇਆ ਕੀ, ਕਿਉਂ ਚੱਲੀ ਗੋਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਇਹ ਪੁਲਿਸ ਵਾਲੇ ਦੱਸਣਗੇ। DVR camera ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ DVR sir SHO ਸਾਹਿਬ ਲੈ ਚੱਲੇ ਆ ਤੇ ਜੋ ਵੀ ਟੈਕਨੀਕਲ।
ਕੀ ਲੱਗਾ, ਕੀ ਹੋਇਆ, ਕੀ ਲੜਾਈ ਹੋਈ ਸੀ?
ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਛ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਕੋਈ ਫਰੋਤੀ ਦੀ ਘਟਨਾ ਲੱਗਦੀ?
ਪਤਾ ਨਹੀਂ।
ਬ੍ਰਦਰ, ਕੀ ਨਾਂ, ਕਿੱਥੇ ਰਹਿੰਦੇ ਹੋ?
ਮੱਲੀ ਮਾਰਕੀਟ, ਸੁੰਦਰ ਨਗਰ, ਬਟਾਲਾ।
ਕੀ ਨਾਂ ਜੀ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਕੀ ਕਾਰਨ ਹੋਇਆ ਗੋਲੀ ਚੱਲਣ ਦਾ?
ਭਾਜੀ ਪਤਾ ਨਹੀਂ ਹੈਗਾ, ਕਹਿੰਦੇ ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਆ।
ਇਹ ਕਿਹੜਾ ਸਲੂਨ ਆ, ਕਿੰਨਾ ਦਾ ਹੈ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਟੱਚ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਧਮਕੀ ਨਹੀਂ, ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੋ ਪਤਾ ਹੈਗਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ।
ਪਹਿਲੋਂ ਵੀ ਕੋਈ ਇਦਾਂ ਦੀ ਗੱਲ ਹੋਈ ਹੈ?
ਨਹੀਂ ਨਹੀਂ ਨਹੀਂ, ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਪੁਲਿਸ ਆਈ?
ਆਹ ਹੁਣ ਆਈ ਆ। ਮੈਂ ਤਾਂ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ, ਉਹ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਜਾ ਕੇ ਬਾਅਦ, ਤੇ ਹੁਣ ਆਣ ਕੇ ਦੇਖਿਆ ਤੇ ਇੱਥੇ ਗੋਲੀ ਦੇ ਨਿਸ਼ਾਨ ਸੀ।